ਤਾਂ ਖਤਰਨਾਕ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਜ਼ਦੀਕੀ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ। ਲਗਾਤਾਰ ਤੁਹਾਨੂੰ ਦੱਸ ਦੇ ਕਿ ਇਹ ਐਕਸ਼ਨ ਮੋਡ ਤਿੱਖਾ ਕੀਤਾ ਜਾ ਰਿਹਾ ਸੀ। ਲਾਰੈਂਸ ਦੇ ਭਰਾ anmolbishnoi ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਤਾਂ ਅੱਜ ਜੋ ਕਿ anmolbishnoi ਹੈ ਉਹ ਭਾਰਤ ਪਹੁੰਚ ਜਾਵੇਗਾ। ਦਿੱਲੀ ਏਅਰਪੋਰਟ ਤੇ ਕੇਂਦਰੀ ਏਜੰਸੀਆਂ ਦੇ ਹਵਾਲੇ anmolbishnoi ਨੂੰ ਕਰ ਦਿੱਤਾ ਜਾਵੇਗਾ। ਦੱਸ ਦੇ ਕਿ ਅਨਮੋਲ ਸਮੇਤ ਅਮਰੀਕਾ ਦੇ ਵੱਲੋਂ ਦੋ ਸੌ ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਤਾਂ ਲਾਰੈਂਸ ਦੇ ਭਰਾ anmolbishnoi ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਤਾਂ ਉੱਥੇ ਹੀ ਅੱਜ anmolbishnoi Bharat ਪਹੁੰਚ ਜਾਵੇਗਾ। ਤੇ ਲਾਰੈਂਸ ਦਾ ਭਰਾ ਹੈ anmolbishnoi, ਜਿਸ ਨੂੰ ਕਿ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ। ਦਿੱਲੀ ਏਅਰਪੋਰਟ ਤੇ ਕੇਂਦਰੀ ਏਜੰਸੀਆਂ ਦੇ ਹਵਾਲੇ anmolbishnoi ਨੂੰ ਕਰ ਦਿੱਤਾ ਜਾਵੇਗਾ। ਦੱਸ ਦੇ ਕਿ anmolbishnoi ਦੇ ਸਮੇਤ ਦੋ ਸੌ ਲੋਕਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ। ਤਾਂ ਦਿੱਲੀ ਏਅਰਪੋਰਟ ਅੱਜ ਇਹ ਲੋਕ ਪਹੁੰਚਣਗੇ। ਦੋ ਹਜ਼ਾਰ ਤੇਈ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ anmolbishnoi ਜੋ ਕਿ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ, ਤਾਂ ਹੁਣ ਜੋ ਕਿ ਡਿਪੋਰਟ ਹੋ ਗਿਆ। ਬਾਬਾ ਸਿੱਦੀਕੀ ਤੇ SidhuMoosewala ਕਤਲਕਾਂਡ ਦੇ ਵਿੱਚ ਨਾਮਜ਼ਦ ਹੈ anmolbishnoi, ਤਾਂ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ। ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਸਲਮਾਨ ਖਾਨ ਦੇ ਘਰ ਤੇ ਹੋਈ ਫਾਇਰਿੰਗ ਮਾਮਲੇ ਦੇ ਵਿੱਚ ਵੀ anmolbishnoi ਜੋ ਕਿ ਵਾਂਟਡ ਚੱਲ ਰਿਹਾ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ anmolbishnoi ਤੇ ਦਸ ਲੱਖ ਰੁਪਏ ਦੇ ਇਨਾਮ ਦਾ ਐਲਾਨ ਵੀ ਕੀਤਾ ਹੋਇਆ ਹੈ। ਦੱਸ ਦੇ ਕਿ ਖਤਰਨਾਕ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਜ਼ਦੀਕੀ ਦੇ ਖਿਲਾਫ ਵੱਡੀ ਕਾਰਵਾਈ ਹੋਈ। ਲਾਰੈਂਸ ਦਾ ਭਰਾ anmolbishnoi ਜਿਸ ਨੂੰ ਕਿ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਤਾਂ ਅੱਜ ਜੋ ਕਿ ਅਨਮੋਲ ਭਾਰਤ ਪਹੁੰਚੇਗਾ। ਅਮਰੀਕਾ ਦੇ ਵੱਲੋਂ ਅਨਮੋਲ ਸਮੇਤ ਦੋ ਸੌ ਹੋਰ ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਅੱਜ anmolbishnoi Bharat ਪਹੁੰਚ ਜਾਵੇਗਾ। ਦੋ ਹਜ਼ਾਰ ਤੇਈ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਨਮੋਲ ਜੋ ਕਿ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ।
ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਛੋਟੇ ਭਰਾ anmolbishnoi ਨੂੰ ਯੂ ਐਸ ਤੋਂ ਡਿਪੋਰਟ ਕਰਕੇ ਭਾਰਤ ਸਰਕਾਰ ਭਾਰਤ ਲੈ ਕੇ ਆ ਰਹੀ ਹੈਗੀ। ਅਨਮੋਲ ਕਈ ਮਾਮਲਿਆਂ ਦੇ ਵਿੱਚ ਵਾਂਟਡ ਹੈਗਾ। ਜੇਕਰ ਗੱਲ ਕੀਤੀ ਜਾਵੇ ਬਾਬਾ ਸਿੱਦੀਕੀ ਹੱਤਿਆਕਾਂਡ ਦੀ, ਚਾਹੇ ਗੱਲ ਕੀਤੀ ਜਾਵੇ SidhuMoosewala ਕਤਲਕਾਂਡ ਦੀ ਜਾਂ ਫਿਰ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਦੀ, ਇਸ ਤੋਂ ਇਲਾਵਾ ਕਈ ਮਾਮਲਿਆਂ ਦੇ ਵਿੱਚ ਉਹ ਵਾਂਟਡ ਹੈਗਾ ਤੇ ਉਸ ਨੂੰ ਭਾਰਤ ਲੈ ਕੇ ਆਇਆ ਜਾ ਰਿਹਾ ਹੈਗਾ। ਤੇ ਅੱਜ ਉਹਨਾਂ ਦੇ ਪਰਿਵਾਰ ਦੇ ਮੈਂਬਰ ਸਾਡੇ ਨਾਲ ਹੈਗੇ, ਉਹਨਾਂ ਦੇ ਚਚੇਰੇ ਭਰਾ ਸਾਡੇ ਨਾਲ ਹੈ ਰਮੇਸ਼ ਬਿਸ਼ਨੋਈ। ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਆਖਰ ਪਰਿਵਾਰ ਇਸ ਪੂਰੇ ਮਾਮਲੇ ਨੂੰ ਕਿਸ ਤਰ੍ਹਾਂ ਦੇਖਦਾ ਹੈਗਾ। ਕਿਵੇਂ ਦੇਖਦੇ ਹੋ ਅਨਮੋਲ ਨੂੰ ਜਿਹੜਾ ਹੈਗਾ ਭਾਰਤ ਲਿਆਇਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੇ ਕੋਈ ਸੂਚਨਾ ਮਿਲੀ ਹੈ ਤੁਹਾਨੂੰ, ਜਾਣਕਾਰੀ ਮਿਲੀ ਹੈ ਇਸ ਚੀਜ਼ ਦੀ?
ਨਹੀਂ, ਕੋਈ ਇਹ ਜੀ ਅ, ਸਾਨੂੰ ਸੂਚਨਾ ਨਹੀਂ ਮਿਲੀ। ਜਿਹੜੀ ਸੂਚਨਾ ਉਹ ਅ, ਨਿਊਜ਼ 'ਚ ਹੀ ਦੇਖ ਰਹੇ ਹਾਂ। ਅ, ਅੱਜ ਸ਼ਾਮ ਨੂੰ ਨਿਊਜ਼ ਦੇਖਿਆ, ਉਹਦੇ 'ਚ ਪਤਾ ਚੱਲਿਆ ਵੀ ਇਸ ਤਰ੍ਹਾਂ ਉਹਨੂੰ ਜਿਹੜਾ ਡਿਪੋਰਟ ਕਰ ਦਿੱਤਾ ਗਿਆ ਹੈ ਤੇ ਭਾਰਤ ਲਿਆ ਰਹੇ ਹੈ। ਤੇ ਉਹਦੇ 'ਚ ਜਿਹੜੀ ਮੈਨ ਜਦੋਂ ਅਸੀਂ ਨਿਊਜ਼ ਦੇਖੀ, ਸਾਡੀ ਪਰਿਵਾਰ ਦੀ ਜਿਹੜੀ ਹੈ ਇੱਕ ਹੀ ਚਿੰਤਾ ਬਣੀ ਹੋਈ ਹੈ ਉਹਦੀ ਸੁਰੱਖਿਆ ਦੀ।
ਕਿਉਂਕਿ ਜਿਵੇਂ ਚੈਨਲਾਂ 'ਚ ਦੇਖ ਰਿਹਾ ਕਿ ਦੋ ਦੋ ਤਿੰਨ ਤਿੰਨ ਜਿਹੜੇ ਹੈ ਇਹਨਾਂ ਨੇ ਗੈਂਗਸਟਰਾਂ ਦੇ ਗਰੁੱਪ ਬਣੇ ਹੋਏ ਹੈ, ਤਾਂ ਸਾਨੂੰ ਥੋੜ੍ਹਾ ਜਿਹਾ ਅੰਦੇਸ਼ਾ ਹੈ ਵੀ ਕਿਤੇ ਆਪਸ 'ਚ ਜਿਹੜਾ ਨੁਕਸਾਨ ਨਾ ਹੋ ਜੇ। ਬਾਕੀ ਜਿਹੜਾ ਸਾਡਾ ਪਰਿਵਾਰ ਹੈ ਉਹ ਸਦਾ ਜਿਹੜਾ ਅਸੀਂ ਕਾਨੂੰਨ ਦਾ ਸਨਮਾਨ ਕਰਨ ਵਾਲੇ ਲੋਕ ਹਾਂ, ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ, ਪਰ ਕਾਨੂੰਨ ਆਪਦਾ ਕੰਮ ਕੰਮ ਕਰੇ, ਜਿਹੜਾ ਵੀ ਇਨਕੁਆਰੀ ਹੈ ਜੋ ਵੀ, ਉਹ ਤਾਂ ਦੇਖੋ ਪਹਿਲੂ ਹੈ, ਉਹਦੇ ਇਨਕੁਆਰੀ ਦਾ ਪਾਰਟ ਹੈ, ਉਹਦੇ 'ਚ ਮੈਂ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ। ਬਾਕੀ ਜਿਹੜੀ ਮੈਨ ਜਿਹੜੀ ਮੇਰੀ ਮੇਰੀ ਜਿਹੜੀ ਮੰਗ ਹੈਗੀ ਤੁਹਾਡੇ ਚੈਨਲ ਦੇ ਰਾਹੀਂ, ਮੈਂ ਭਾਰਤ ਦੇ ਗ੍ਰਹਿ ਮੰਤਰੀ ਜੀ, ਭਾਰਤ ਦੇ ਪ੍ਰਧਾਨ ਮੰਤਰੀ ਜੀ, ਇਹਨਾਂ ਤੋਂ ਇੱਕ ਹੀ ਮੰਗ ਕਰਦਾ ਪਰਿਵਾਰ ਦੀ ਤਰਫੋਂ ਕਿ ਜਿਹੜਾ ਉਸ ਬੱਚੇ ਦੀ ਜਿਹੜੀ ਹੈ ਜਾਨ ਮਾਲ ਦੀ ਜਿਹੜੀ ਹੈ ਰੱਖਿਆ ਕੀਤੀ ਜਾਵੇ ਅਤੇ ਇਹਦੀ ਜਿਹੜੀ ਰੱਖੇ ਜਿਹੜੀ ਸੁਰੱਖਿਆ ਹੈ ਇਹਨੂੰ ਯਕੀਨੀ ਬਣਾਈ ਜਾਵੇ, ਤਾਂ ਕਿ ਦੇਖੋ ਕਾਨੂੰਨ ਆਪਦਾ ਕੰਮ ਕਰੇ, ਪਰ ਇਹ ਨਾ ਹੋਵੇ ਕਿਸੇ ਸਾਨੂੰ ਜਿਹੜੇ ਅੰਦੇਸ਼ਾ ਹੋ ਰਿਹਾ ਵੀ ਕਿਤੇ ਕੋਈ ਨੁਕਸਾਨ ਨਾ ਹੋ ਜੇ, ਅਤੇ ਮੰਗ ਕਰਦਾ ਵੀ ਉਹਦੀ ਜਿਹੜੀ ਹੈ ਜਾਨ ਦੀ ਜਿਹੜੀ ਹੈ ਉਹ ਹਿਫਾਜ਼ਤ ਕੀਤੀ ਜਾਵੇ। ਇਹ ਤੁਹਾਡੇ ਚੈਨਲ ਦੇ ਚੈਨਲ ਮਾ ਚੈਨਲ ਦੇ ਰਾਹੀਂ ਮੈਂ ਮੰਗ ਕਰਦਾ।
ਸੋ ਇਹ ਸਨ ਅਨਮੋਲ ਬਿਸ਼ਨੋਈ ਦੇ ਚਚੇਰੇ ਭਰਾ ਰਮੇਸ਼ ਬਿਸ਼ਨੋਈ, ਜਿਨ੍ਹਾਂ ਦੀ ਮੰਗ ਹੈਗੀ ਕਿ ਕਾਨੂੰਨ ਆਪਣਾ ਕੰਮ ਕਰੇ, ਲੇਕਿਨ ਅਨਮੋਲ ਦੀ ਜਾਨ ਦੀ ਸੁਰੱਖਿਆ ਕਰਨੀ ਵੀ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਉਸ ਨੂੰ ਜਿਹੜਾ ਸੁਨਿਸ਼ਚਿਤ ਕੀਤਾ ਜਾਵੇ। Avtar Gill, P T C news, Abohar.
ਤਾਂ ਖਤਰਨਾਕ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਜ਼ਦੀਕੀ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ। ਦੱਸ ਕਿ ਅਨਮੋਲ ਬਿਸ਼ਨੋਈ ਨੂੰ ਅੱਜ ਭਾਰਤ ਲਿਆਂਦਾ ਜਾਵੇਗਾ। ਲਾਰੈਂਸ ਦਾ ਭਰਾ ਹੈ ਅਨਮੋਲ ਬਿਸ਼ਨੋਈ, ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ। ਅਨਮੋਲ ਦੇ ਸਮੇਤ ਦੋ ਸੌ ਹੋਰ ਲੋਕਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ। ਤਾਂ ਅੱਜ ਅਨਮੋਲ ਬਿਸ਼ਨੋਈ ਜੋ ਕਿ ਭਾਰਤ ਪਹੁੰਚੇਗਾ ਦਿੱਲੀ ਏਅਰਪੋਰਟ ਤੇ ਰਾਹੀਂ, ਜੋ ਭਾਰਤ ਅਨਮੋਲ ਬਿਸ਼ਨੋਈ ਪਹੁੰਚ ਜਾਵੇਗਾ। ਦਿੱਲੀ ਏਅਰਪੋਰਟ ਤੇ ਕੇਂਦਰੀ ਏਜੰਸੀਆਂ ਦੇ ਹਵਾਲੇ ਅਨਮੋਲ ਬਿਸ਼ਨੋਈ ਨੂੰ ਕਰ ਦਿੱਤਾ ਜਾਵੇਗਾ। ਲਗਾਤਾਰ ਜੋ ਅਨਮੋਲ ਬਿਸ਼ਨੋਈ ਵਾਂਟਡ ਚੱਲ ਰਿਹਾ, ਅਨਮੋਲ ਸਮੇਤ ਅਮਰੀਕਾ ਦੇ ਵੱਲੋਂ ਦੋ ਸੌ ਲੋਕਾਂ ਨੂੰ ਜੋ ਕਿ ਡਿਪੋਰਟ ਕੀਤਾ ਗਿਆ। ਦੱਸਦੇ ਕਿ ਅੱਜ ਭਾਰਤ ਪਹੁੰਚੇਗਾ ਅਨਮੋਲ ਬਿਸ਼ਨੋਈ। ਦੋ ਹਜ਼ਾਰ ਤੇਈ ਦੇ ਵਿੱਚ ਗੈਰਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ ਅਨਮੋਲ ਬਿਸ਼ਨੋਈ, ਤਾਂ ਹੁਣ ਅਮਰੀਕਾ ਦੇ ਵੱਲੋਂ ਡਿਪੋਰਟ ਕਰ ਦਿੱਤਾ ਗਿਆ। ਬਾਬਾ ਸਿੱਦੀਕੀ ਤੇ SidhuMoosewala ਕਤਲकांਡ ਦੇ ਵਿੱਚ ਅਨਮੋਲ ਬਿਸ਼ਨੋਈ ਜੋ ਕਿ ਨਾਮਜ਼ਦ ਹੈ। ਤੇ ਉੱਥੇ ਹੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਸਲਮਾਨ ਖਾਨ ਦੇ ਘਰ ਤੇ ਹੋਈ ਫਾਇਰਿੰਗ ਮਾਮਲੇ ਦੇ ਵਿੱਚ ਵੀ ਵਾਂਟਡ ਹੈ ਅਨਮੋਲ ਬਿਸ਼ਨੋਈ, ਜਿਸ ਨੂੰ ਕਿ ਅੱਜ ਭਾਰਤ ਲਿਆਂਦਾ ਜਾ ਰਿਹਾ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਅਨਮੋਲ ਬਿਸ਼ਨੋਈ ਤੇ ਦਸ ਲੱਖ ਰੁਪਏ ਦੇ ਇਨਾਮ ਦਾ ਐਲਾਨ ਵੀ ਕੀਤਾ ਹੈ। ਖਤਰਨਾਕ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਜ਼ਦੀਕੀ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ। ਅਨਮੋਲ ਬਿਸ਼ਨੋਈ ਅਨਮੋਲ ਬਿਸ਼ਨੋਈ ਅਮਰੀਕਾ ਤੋਂ ਡਿਪੋਰਟ ਕਰਕੇ ਜੋ ਭੇਜਿਆ ਜਾਵੇਗਾ। ਅੱਜ ਅਨਮੋਲ ਬਿਸ਼ਨੋਈ ਭਾਰਤ ਪਹੁੰਚੇਗਾ। ਲਾਰੈਂਸ ਦੇ ਭਰਾ ਅਨਮੋਲ ਬਿਸ਼ਨੋਈ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ। ਅੱਜ ਅਨਮੋਲ ਬਿਸ਼ਨੋਈ ਜੋ ਕਿ ਭਾਰਤ ਪਹੁੰਚ ਜਾਵੇਗਾ। ਦੱਸ ਦੇ ਕਿ ਕੇਂਦਰੀ ਏਜੰਸੀਆਂ ਦੇ ਹਵਾਲੇ ਦਿੱਲੀ ਏਅਰਪੋਰਟ ਤੋਂ ਹੀ ਉਸ ਨੂੰ ਕਰ ਦਿੱਤਾ ਜਾਵੇਗਾ। ਪਰਿਵਾਰ ਕਹਿ ਰਿਹਾ ਹੈ ਕਿ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ। ਪਰਿਵਾਰ ਕਹਿ ਰਿਹਾ ਹੈ ਕਿ ਕਾਨੂੰਨ ਜਿਸ ਤਰੀਕੇ ਨਾਲ ਕਾਰਵਾਈ ਕਰੇਗਾ, ਅਸੀਂ ਉਸ ਦਾ ਸਨਮਾਨ ਕਰਦੇ ਹਾਂ। ਅਨਮੋਲ ਸਮੇਤ ਅਮਰੀਕਾ ਦੇ ਵੱਲੋਂ ਦੋ ਸੌ ਹੋਰ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈ।
ਤੇ ਇਸੇ ਖਬਰ ਤੇ ਵਧੇਰੇ ਜਾਣਕਾਰੀ ਦੀ ਸਾਂਝ ਪਾਣਗੇ ਸਹਿਯੋਗੀ ਆਕਾਸ਼ਦੀਪ ਸਿੰਘ ਥਿੰਦ, ਸਾਡੇ ਨਾਲ ਦਿੱਲੀ ਤੋਂ ਲਾਈਵ ਜੁੜ ਚੁੱਕੇ ਨੇ। ਆਕਾਸ਼, ਜੋ ਇਹ ਖਤਰਨਾਕ ਗੈਂਗਸਟਰ ਲਾਰੈਂਸ ਬਿਸ਼ਨੋਈ, ਉਸਦੇ ਭਰਾ ਦੇ ਖਿਲਾਫ ਇੱਕ ਵੱਡੀ ਕਾਰਵਾਈ ਚੁੱਕੇ ਹੋ ਰਹੀ ਹੈ, ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ। ਅੱਜ ਜੋ ਦਿੱਲੀ ਏਅਰਪੋਰਟ ਤੇ ਇਹਨਾਂ ਦੀ ਫਲਾਈਟ ਪਹੁੰਚਣ ਵਾਲੀ ਹੈ, ਕਿੰਨੇ ਵਜੇ ਦਾ ਸਮਾਂ ਰੱਖਿਆ ਗਿਆ ਜਦੋਂ ਇਹ ਫਲਾਈਟ ਜੋ ਕਿ ਦਿੱਲੀ ਏਅਰਪੋਰਟ ਤੇ ਲੈਂਡ ਹੋਵੇਗੀ?
ਦੇਖੋ ਕੁਲਵਿੰਦਰ, ਹਜੇ ਤੱਕ ਐਗਜ਼ੈਕਟ ਟਾਈਮ ਜਿਹੜਾ ਹੈਗਾ ਉਹ ਨਹੀਂ ਦੱਸਿਆ ਗਿਆ, ਪਰ ਇੰਨਾ ਜ਼ਰੂਰ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਕਿ ਨੌ ਸਾਢੇ ਨੌ ਤੋਂ ਵਿੱਚ ਵਿੱਚ ਜਿਹੜੀ ਫਲਾਈਟ ਹੈਗੀ ਹੈ ਇਹ ਦਿੱਲੀ ਏਅਰਪੋਰਟ ਤੇ ਲੈਂਡ ਹੋ ਜਾਏਗੀ। ਔਰ ਅਨਮੋਲ ਬਿਸ਼ਨੋਈ ਜੋ ਕਿ ਲੋੜੀਂਦਾ ਸੀ ਬੜੇ ਕੇਸਾਂ ਦੇ ਵਿੱਚ, ਇਕੱਲਾ ਸਿਰਫ ਪੰਜਾਬ ਦੇ ਵਿੱਚ ਨਹੀਂ ਬਲਕਿ ਉਸ ਦੇ ਉੱਪਰ ਪੂਰੇ ਭਾਰਤ ਦੇ ਵਿੱਚ ਅਨੇਕਾਂ ਕੇਸ ਹੈਗੇ ਸੀਗੇ, ਜਿਸ ਨੂੰ ਲੈ ਕੇ ਪਿਛਲੇ ਮਹੀਨੇ ਅਮਰੀਕਾ ਦੇ ਵਿੱਚ ਉਸ ਤੇ ਕੇਸ ਰਜਿਸਟਰ ਕੀਤਾ ਗਿਆ, ਫਿਰ ਡਿਟੇਨ ਕੀਤਾ ਗਿਆ ਔਰ ਉਸ ਤੋਂ ਬਾਅਦ ਫਾਈਨਲੀ ਜਿਹੜੀ ਕਾਰਵਾਈ ਹੋਈ ਹੈ ਉਸ ਦੀ ਜਿਹੜੀ ਐਕਸਟ੍ਰੈਡੀਸ਼ਨ ਹੈ ਉਹ ਕਰਨ ਦੀ ਪਰਮਿਸ਼ਨ ਦੇ ਦਿੱਤੀ ਗਈ ਹੈ ਤੇ ਅੱਜ ਦਿੱਲੀ ਏਅਰਪੋਰਟ ਤੇ ਅਨਮੋਲ ਬਿਸ਼ਨੋਈ ਹੈ ਜਿਹੜਾ ਉਹ ਪਹੁੰਚ ਜਾਏਗਾ। ਹਾਲਾਂਕਿ ਇਸ ਤੇ ਉਸ ਦੀ ਜੋ ਫੈਮਿਲੀ ਹੈ ਉਹਨਾਂ ਦਾ ਕਹਿਣਾ, ਉਸ ਦੇ ਕਜ਼ਿਨ ਦਾ ਵੀ ਜੋ ਮੀਡੀਆ ਦੇ ਅੱਗੇ ਪੱਖ ਆਇਆ ਕਿ ਉਸ ਨੂੰ ਆਪਣੇ ਭਰਾ ਦੇ ਗੁਨਾਹਾਂ ਦੀ ਸਜ਼ਾ ਮਿਲ ਰਹੀ ਹੈ, ਨਾ ਕਿ ਸਿਰਫ ਉਸ ਦੀ ਕੋਈ ਗਲਤੀ ਹੈਗੀ ਹੈ। ਹਾਲਾਂਕਿ ਇਹ ਕੰਮ ਏਜੰਸੀਆਂ ਦਾ ਹੁੰਦਾ, ਪਰ ਇੰਨਾ ਜ਼ਰੂਰ ਹੈਗਾ ਜਿਹੜੇ ਛੱਬੀ ਵਿਅਕਤੀ ਹੋਰ ਇਸ ਕੇਸ ਦੇ ਵਿੱਚ ਫੜੇ ਗਏ ਨੇ, ਖਾਸ ਤੌਰ ਤੇ ਐਨਸੀਪੀ ਜੋ ਬਾਬਾ ਸਿੱਦੀਕੀ ਜਿਸ ਦਾ ਮਰਡਰ ਹੋਇਆ ਸੀਗਾ ਬਾਂਦਰਾ ਦੇ ਵਿੱਚ, ਮੁੰਬਈ ਦੇ ਵਿੱਚ ਜਿੰਦਾ ਸ਼ੋਟ ਕਰ ਦਿੱਤਾ ਸੀਗਾ, ਉਸ ਦੇ ਵਿੱਚ ਛੱਬੀ ਬੰਦੇ ਫੜੇ ਗਏ ਸੀ। ਉਹਨਾਂ ਦੀ ਚੈਟ ਦੇ ਵਿੱਚੋਂ ਇਹ ਜ਼ਰੂਰ ਡਿਸਕਲੋਜ਼ ਹੋਇਆ ਕਿ ਜੋ ਅਨਮੋਲ ਬਿਸ਼ਨੋਈ ਹੈ ਮੇਨ ਕਨਸਪੀਰੇਟਰ ਹੈਗਾ ਸੀਗਾ, ਇਹ ਉਹਨਾਂ ਨੂੰ ਗਾਈਡਲਾਈਨਸ ਦੇ ਰਿਹਾ ਸੀਗਾ ਕਿਸ ਤਰ੍ਹਾਂ ਜਿਹੜਾ ਪੂਰਾ ਪਲਾਨ ਬਣਾਉਣਾ ਔਰ ਕਿਸ ਤਰ੍ਹਾਂ ਜਿਹੜਾ ਐਨਸੀਪੀ ਦੇ ਲੀਡਰ ਬਾਬਾ ਸਿੱਦੀਕੀ ਦਾ ਕਤਲ ਕਰਨਾ ਹੈ। ਇਸ ਤੋਂ ਇਲਾਵਾ ਜਿਹੜੇ ਸਲਮਾਨ ਖਾਨ ਐਕਟਰ ਹੈਗੇ ਨੇ ਬਾਲੀਵੁੱਡ ਦੇ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੇ ਵਿੱਚ ਵੀ ਇਸ ਦੇ ਜਿਹੜੇ ਅਨਮੋਲ ਬਿਸ਼ਨੋਈ ਦੀਆਂ ਤਾਰਾਂ ਜੁੜਦੀਆਂ ਨੇ। ਨਾਲ ਦੀ ਨਾਲ ਸਿੱਧੂ ਮੂਸੇਵਾਲੇ ਦੇ ਜੋ ਪੰਜਾਬੀ ਸਿੰਗਰ ਦੇ ਕਤਲ ਦੇ ਵਿੱਚ ਵੀ ਇਸ ਦਾ ਨਾਮ ਆਉਂਦਾ। ਤਾਂ ਹੁਣ ਏਜੰਸੀਜ਼ ਜਦੋਂ ਇਹਨੂੰ ਅੱਜ ਡਿਟੇਨ ਕਰਨਗੀਆਂ ਜਾਂ ਪਕੜਨ, ਇਹ ਦੇਖਣਾ ਹੋਏਗਾ ਕਿ ਇਸ ਨੂੰ ਸਭ ਤੋਂ ਪਹਿਲਾਂ ਬੰਬੇ ਲੈ ਕੇ ਜਾਇਆ ਜਾਂਦਾ ਜਾਂ ਫਿਰ ਪੰਜਾਬ ਲੈ ਕੇ ਜਾਇਆ ਜਾਂਦਾ, ਕਿਉਂਕਿ ਇਸ ਤੇ ਅਨੇਕਾਂ ਕੇਸਸ ਨੇ ਔਰ ਏਜੰਸੀਜ਼ ਆਪਣੇ ਹਿਸਾਬ ਦੇ ਨਾਲ ਜਿੱਥੇ ਉਹਨਾਂ ਨੂੰ ਪ੍ਰੈਫਰੇਬਲ ਫਸਟ ਲੱਗੇਗਾ ਕਿ ਕਿੱਥੇ ਇਹਨੂੰ ਪਹਿਲਾਂ ਇਸ ਨੂੰ ਪੇਸ਼ ਕਰਨਾ ਜਾਂ ਕਿੱਥੇ ਇਸ ਤੋਂ ਜ਼ਿਆਦਾ ਜਾਣਕਾਰੀ ਇਕੱਠੀ ਕੀਤੀ ਜਾ ਸਕਦੀ ਹੈ, ਉਸੇ ਤਹਿਤ ਹੀ ਇਸ ਨੂੰ ਉੱਥੇ ਲਿਜਾਇਆ ਜਾਏਗਾ। ਕੁਲਵਿੰਦਰ।
ਤਾਂ ਬਿਲਕੁਲ ਜ਼ਾਹਿਰ ਤੌਰ ਤੇ ਜਿਸ ਹਿਸਾਬ ਦੇ ਨਾਲ ਇਸ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਲਗਾਤਾਰ ਭਾਲ ਇਸ ਦੀ ਹੋ ਰਹੀ ਸੀ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਵੱਲੋਂ ਦਸ ਲੱਖ ਰੁਪਏ ਦਾ ਐਲਾਨ ਜੋ ਕਿ ਆਕਾਸ਼ ਕੀਤਾ ਹੋਇਆ ਸੀ, ਤਾਂ ਉੱਥੇ ਹੀ ਹੁਣ ਕੇਂਦਰੀ ਏਜੰਸੀਆਂ ਦੇ ਹਵਾਲੇ ਜਦੋਂ ਦਿੱਲੀ ਏਅਰਪੋਰਟ ਤੇ ਕਰ ਦਿੱਤਾ ਜਾਵੇਗਾ, ਉਸ ਤੋਂ ਬਾਅਦ ਕੀ ਕੁਝ ਅਪਡੇਟ ਕਿ ਉਸ ਨੂੰ ਕਿੱਥੇ ਲਿਜਾਇਆ ਜਾਣਾ ਹੈ?
ਹਾਂ ਬਿਲਕੁਲ ਕੁਲਵਿੰਦਰ, ਦਸ ਲੱਖ ਦਾ ਇਨਾਮ ਜਿਹੜਾ ਐਨਆਈਏ ਦੇ ਵੱਲੋਂ ਰੱਖਿਆ ਗਿਆ ਔਰ ਕਾਫੀ ਲੰਬੇ ਸਮੇਂ ਤੋਂ ਦੇਖੋ ਜੋ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਉਸ ਦੇ ਵਿੱਚ ਚਾਹੇ ਗੋਲਡੀ ਬਰਾੜ ਹੋ ਗਿਆ, ਅਨਮੋਲ ਬਿਸ਼ਨੋਈ ਹੋ ਗਿਆ, ਸਿੱਧੂ ਮੂਸੇਵਾਲਾ ਹੋ ਗਿਆ, ਇਹਨਾਂ ਸਾਰਿਆਂ ਦੇ ਜਿਹੜੇ ਤਾਰ ਜੁੜਦੇ ਨੇ। ਪਿਛਲੇ ਹੀ ਸਾਲ ਜਿਹੜੀ ਇੱਕ ਬੜੀ ਵੀਡੀਓ ਵਾਇਰਲ ਹੋਈ ਸੀ ਅਨਮੋਲ ਬਿਸ਼ਨੋਈ ਦੀ, ਜਿਸ ਦੇ ਵਿੱਚ ਕਿ ਉਹ Karanaujla ਦੇ ਨਾਲ ਖੜਾ ਦਿਸ ਰਿਹਾ ਸੀ, ਜਿਸ ਦੇ ਵਿੱਚੋਂ ਪੂਰਾ ਸਹੀ ਤਰ੍ਹਾਂ ਦਿਖਦਾ, ਨੱਚ ਗਾ ਰਿਹਾ ਹੁੰਦਾ Karanaujla ਦੇ ਨਾਲ। ਉਸ ਨੂੰ ਲੈ ਕੇ ਬੜਾ ਵਿਰੋਧ ਵੀ ਹੋਇਆ ਸੀਗਾ ਕਿ, ਪਰ ਬਾਅਦ ਚ ਸਫਾਈ ਦਿੱਤੀ ਗਈ ਸੀ ਕਿ Karanaujla ਵੱਲੋਂ ਕਿ ਉਸ ਦਾ ਕੋਈ ਇਸ ਦੇ ਨਾਲ ਨਿੱਜੀ ਰਿਸ਼ਤਾ ਨਹੀਂ, ਪਾਰਟੀ ਦੇ ਵਿੱਚ ਅਨੇਕਾਂ ਲੋਕ ਮਿਲਦੇ ਨੇ। ਪਰ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਵਿੱਚ ਜ਼ਰੂਰ ਆਏ ਸਨ। ਪਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਏਜੰਸੀਜ਼ ਦੇ ਵੱਲੋਂ, ਦੇਖੋ ਉਸ ਤੇ ਬੜੇ ਕੇਸਿਸ ਨੇ, ਪੰਜਾਬ ਦੇ ਵਿੱਚ ਕੇਸਿਸ ਹੈਗੇ, ਰਾਜਸਥਾਨ ਦੇ ਵਿੱਚ ਕੇਸਿਸ ਹੈਗੇ, ਇਸ ਤੋਂ ਇਲਾਵਾ ਬੰਬੇ ਦਾ ਕੇਸ ਹੈਗਾ, ਤਾਂ ਹੋਰ ਵੀ ਅਨੇਕਾਂ ਕੇਸਿਸ ਹੈਗੇ ਨੇ। ਇਨਵੈਸਟੀਗੇਸ਼ਨ ਜਿਹੜੀ ਏਜੰਸੀਜ਼ ਹੈਗੀਆਂ ਨੇ, ਸਭ ਤੋਂ ਵੱਡੀ ਗੱਲ ਇਹ ਹੈ ਕਿ ਐਨਆਈਏ ਹੈਂਡਓਵਰ ਲੈ ਲੇਗੀ। ਜਿੱਦਾਂ ਹੀ ਇਹ ਦਿੱਲੀ ਲੈਂਡ ਹੋਏਗਾ, ਫਿਰ ਐਨਆਈਏ ਆਪਣੇ ਹਿਸਾਬ ਦੇ ਨਾਲ ਜਿੱਥੇ ਉਹਨਾਂ ਨੂੰ ਲੱਗੇਗਾ ਕਿ ਕਿਹੜੇ ਕੇਸ ਦੇ ਵਿੱਚ ਸਭ ਤੋਂ ਵੱਧ ਇਨਫੋਰਮੇਸ਼ਨ ਇਕੱਠੀ ਕੀਤੀ ਜਾ ਸਕਦੀ ਹੈ ਔਰ ਕਿੱਥੇ ਸਭ ਤੋਂ ਪਹਿਲਾਂ ਪੇਸ਼ ਕੀਤਾ ਜਾ ਸਕਦਾ ਹੈ। ਪਰ ਉਮੀਦ ਹੈ ਕਿ ਮੈਨੂੰ ਲੱਗਦਾ ਜੋ ਐਨਸੀਪੀ ਦੇ ਲੀਡਰ ਹੈਗੇ ਨੇ ਬਾਬਾ ਸਿੱਦੀਕੀ, ਕਿਉਂਕਿ ਉਹਨਾਂ ਦੇ ਜਿਹੜੇ ਬੇਟੇ ਹੈਗੇ ਨੇ ਜ਼ੀਸ਼ਾਨ, ਉਹਨਾਂ ਨੇ ਸਭ ਤੋਂ ਪਹਿਲਾਂ ਪਤਾ ਲੱਗਿਆ ਕਿ ਇਹ ਲੈਂਡ ਹੋ ਰਿਹਾ, ਕਿਉਂਕਿ ਕੁਲਵਿੰਦਰ ਉਹਨਾਂ ਨੂੰ ਪਾਰਟੀ ਬਣਾਇਆ ਹੋਇਆ ਹੈ ਇਸ ਕੇਸ ਦੇ ਵਿੱਚ। ਜਦੋਂ ਜਿਹੜਾ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਹੁੰਦਾ ਯੂਐਸ ਦਾ, ਜਿਨ੍ਹਾਂ ਦਾ ਕੇਸ ਹੁੰਦਾ ਉਹਨਾਂ ਨੂੰ ਪਾਰਟੀ ਬਣਾਇਆ ਜਾਂਦਾ, ਉਹਨਾਂ ਦੀ ਮੇਲ ਅਟੈਚ ਹੈਗੀ ਹੈ, ਤੇ ਉਹਨਾਂ ਦੀ ਮੇਲ ਦੇ ਉੱਪਰ ਇਨਫੋਰਮੇਸ਼ਨ ਆਈ ਹੈ he is out of federal country, ਯਾਨੀ ਕਿ ਯੂਐਸ ਤੋਂ ਹੁਣ ਬਾਹਰ ਹੈ। ਜਿਸ ਤੋਂ ਇਹ ਖੁਲਾਸਾ ਹੋਇਆ, ਉਹ ਈਮੇਲ ਦੇ ਜ਼ਰੀਏ ਆਪਾਂ ਐਕਸਕਲੂਸਿਵ ਈਮੇਲ ਵੀ ਦਿਖਾ ਰਹੇ ਹਾਂ, ਉਹ ਉਸ ਨੂੰ ਲੈ ਕੇ ਖਾਸ ਤੌਰ ਤੇ ਜਿਹੜਾ ਲੱਗਦਾ ਹੈ ਕਿ ਸ਼ਾਇਦ ਸਭ ਤੋਂ ਪਹਿਲਾਂ ਜਿਹੜਾ ਹੈਗਾ ਬਾਬਾ ਸਿੱਦੀਕੀ ਦੇ ਕੇਸ ਦੇ ਵਿੱਚ anmolbishnoi ਨੂੰ ਬੰਬੇ ਲਿਜਾਇਆ ਜਾਏ, ਮੁੰਬਈ ਦੇ ਵਿੱਚ ਉੱਥੇ ਪੇਸ਼ ਕੀਤਾ ਜਾਏ। ਕੁਲਵਿੰਦਰ।
ਠੀਕ ਹੈ ਆਕਾਸ਼, ਬਹੁਤ ਬਹੁਤ ਸ਼ੁਕਰੀਆ ਅਹਿਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਇਆ ਤੇ ਲਗਾਤਾਰ ਨਜ਼ਰ ਬਣਾ ਕੇ ਰੱਖੋ, ਅਪਡੇਟ ਜ਼ਰੂਰ ਲਵਾਂਗੇ। ਤੇ ਉੱਥੇ ਹੀ ਅੱਜ anmolbishnoi ਨੂੰ ਜੋ ਕਿ ਭਾਰਤ ਤੇ ਆਂਦਾ ਜਾ ਰਿਹਾ ਹੈ। ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਹੈ anmolbishnoi, ਜਿਸ ਤੇ ਕਿ ਕਾਰਵਾਈ ਹੋਵੇਗੀ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਵੱਲੋਂ ਦਸ ਲੱਖ ਰੁਪਏ ਦਾ ਇਨਾਮ ਦਾ ਐਲਾਨ ਵੀ ਇਸ ਤੇ ਐਲਾਨਿਆ ਗਿਆ। ਤਾਂ ਫਿਲਹਾਲ ਅਗਲੀ ਖਬਰ ਦਾ ਰੁਖ ਕਰ ਲੈਣ। ਦੱਸ ਦਈਏ ਕਿ ਉਧਰ ਮੁੰਬਈ ਦੇ ਵਿੱਚ ਐਨਸੀਪੀ ਆਗੂ ਤੇ ਬਾਬਾ ਸਿੱਦੀਕੀ ਦੇ ਪੁੱਤਰ ਜੀਸ਼ਾਨ ਸਿੱਦੀਕੀ ਨੇ anmolbishnoi ਨੂੰ ਭਾਰਤ ਲਿਆਉਣ ਤੇ ਸੰਤੁਸ਼ਟੀ ਜ਼ਾਹਿਰ ਕੀਤੀ ਹੈ। ਦੱਸ ਦਈਏ ਕਿ anmolbishnoi ਜਿਸ ਨੂੰ ਕਿ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਜਿਸ ਨੂੰ ਕਿ ਅੱਜ ਭਾਰਤ ਲਿਆਂਦਾ ਜਾਵੇਗਾ। ਹਾਲਾਂਕਿ anmolbishnoi ਸਮੇਤ ਦੋ ਸੌ ਹੋਰ ਲੋਕ ਹੈ ਜਿਨ੍ਹਾਂ ਨੂੰ ਡਿਪੋਰਟ ਕਰਕੇ ਭਾਰਤ ਭੇਜਿਆ ਜਾ ਰਿਹਾ ਹੈ। ਦਿੱਲੀ ਏਅਰਪੋਰਟ ਤੇ ਇਹ ਫਲਾਈਟ ਜੋ ਕਿ ਇਹਨਾਂ ਦੀ ਲੈਂਡ ਹੋਵੇਗੀ। ਤਾਂ ਹੁਣ anmolbishnoi ਨੂੰ ਭਾਰਤ ਲਿਆਉਣ ਤੇ ਸੰਤੁਸ਼ਟੀ ਵੀ ਜ਼ਾਹਿਰ ਕੀਤੀ ਗਈ ਹੈ ਤੇ ਕਿਹਾ ਗਿਆ ਕਿ anmolbishnoi ਨੂੰ ਮੁੰਬਈ ਲਿਆ ਕੇ ਸਿੱਦੀਕੀ ਕਤਲਕਾਂਡ ਦੀ ਤਹਿ ਤੱਕ ਜਾਣ ਦੀ ਬੇਹੱਦ ਲੋੜ ਹੈ, ਤਾਂ ਪੁੱਛ ਪੜਤਾਲ ਕੀਤੀ ਜਾਵੇਗੀ। ਦੱਸਦੇ ਕਿ ਬਾਬਾ ਸਿੱਦੀਕੀ ਕਤਲਕਾਂਡ ਦੇ ਵਿੱਚ anmolbishnoi ਵੀ ਨਾਮਜ਼ਦ ਹੈ, ਤਾਂ ਕਈ ਮਾਮਲੇ ਦੇ ਵਿੱਚ ਲਗਾਤਾਰ ਲੋੜੀਂਦਾ ਚੱਲ ਰਿਹਾ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਵੱਲੋਂ ਦਸ ਲੱਖ ਰੁਪਏ ਦੇ ਇਨਾਮ ਦਾ ਐਲਾਨ ਵੀ ਜੋ ਕਿ anmolbishnoi ਤੇ ਕੀਤਾ ਹੋਇਆ। ਲਾਰੈਂਸ ਬਿਸ਼ਨੋਈ ਦਾ ਭਰਾ ਹੈ anmolbishnoi।
Basically, my family has registered as a victim family in the United States of America. We've contacted all the Justice Department of America and we've been um, registered as a victim family. So from the victim notification, we get updates about anmolbishnoi. Previously also, we got to know that he's detained by the uh, D H S, the Department of Homeland Security, in Iowa, in the jail of Iowa. And today we've got a mail that federal government has removed anmolbishnoi from the United States of America as on eighteenth November two thousand twenty-five. So the question arises that is he being deported to India And uh, my request, my strong request uh, to the central government is to actually bring him back if he's removed from America, and for the state government as well to bring him back to Mumbai and to make sure that he's interrogated and arrested, because he's a threat to the society. He was named in my father's murder as well. Uh, in Salman Bhai's case also, his name has been arising frequently. So he's a threat to the society, to our family, to everyone. And for us to know who's the mastermind behind my father's murder, if they say that Anmol Bishnoi directed it, there must be someone who's asked Anmol Bishnoi to do this. So it's very important for us to know who has asked Anmol Bishnoi to do this. So for that, they need to bring Anmol Bishnoi back to Mumbai. And if he's been released, if he's been removed from America, then it's a very uh, good opportunity for the Indian government to intervene and make sure he's deported back to India.
Overall development in your uh,